ਸੁੱਖ ਤੇਰਾ ਦਿੱਤਾ ਲਹੀਐ। ਅੱਜ ਅਸੀਂ ਗੱਲ ਕਰਦੇ ਹਾਂ ਜੀ ਸੁੱਖਾਂ ਬਾਰੇ। ਅਸੀਂ ਸੁੱਖਾਂ ਖਾਤਰ ਹੀ ਸਭ ਕੁਛ ਕਰੀਦਾ ਹੈ। ਜ਼ਿੰਦਗੀ ਵਿੱਚ ਬਹੁਤ ਸਾਰੀਆਂ ਕੰਮਾਂ ਦਾ ਆਧਾਰ ਬਣਾ ਲਈਏ ਜਾਂ ਕੰਮ ਕਰ ਲਈਏ, ਕੁਛ ਵੀ ਅਸੀਂ ਜ਼ਿੰਦਗੀ 'ਚ ਕਰਦੇ ਹਾਂ, ਆਪਣੇ ਸੁੱਖ ਪਾਉਣ ਦੇ ਲਈ ਕਰਦੇ ਹਾਂ। ਬਚਪਨ ਵਿੱਚ ਬੱਚਾ ਵੀ ਸੁੱਖ ਪਾਉਣ ਦੇ ਲਈ, ਬਹੁਤ ਸਾਰੀਆਂ ਆਪਣੀਆਂ satisfaction ਪਾਉਣ ਦੇ ਲਈ ਭੱਜਿਆ ਹੀ ਫਿਰਦਾ ਹੈ, ਕੋਈ ਖੇਡਦਾ ਹੈ, ਕਦੇ ਕੁਛ ਕਰਦਾ ਹੈ। ਇਸੇ ਤਰ੍ਹਾਂ ਹੀ ਜੇ ਅੱਜ ਦੇ ਸਮੇਂ ਦੀ ਗੱਲ ਕਰੀਏ, ਸੰਨ ਸੰਤਾਲੀ ਤੋਂ ਬਾਅਦ ਸੰਨ ਸੰਤਾਲੀ ਤੋਂ ਬਾਅਦ ਸਾਡਿਆਂ ਬਜ਼ੁਰਗਾਂ ਨੇ ਬਹੁਤ ਸਾਰੀਆਂ ਘਾਲਣਾਂ ਘਾਲੀਆਂ। ਗਰੀਬੀ ਦੂਰ ਕਰਨ ਦੇ ਲਈ ਬਹੁਤ ਸਾਰੇ ਸਮੇਂ ਹੰਢਾਏ, ਬਹੁਤ ਹੀ ਮਤਲਬ ਇੱਦਾਂ ਦੇ ਸਮੇਂ ਹੰਢਾਏ ਕਿ ਔਖਿਆਂ ਸਮਿਆਂ ਵਿੱਚੋਂ ਲੰਘ ਕੇ, ਤਕਲੀਫਾਂ ਸਹਿ ਕੇ ਵੀ ਸਾਨੂੰ ਅੱਜ ਇਸ ਮੁਕਾਮ ਤੱਕ ਪਹੁੰਚਣ ਲਈ ਉਹਨਾਂ ਨੇ ਬਹੁਤ ਜੱਦੋ ਜਹਿਦ ਕੀਤੀ। ਪਰ ਅੱਜ ਦਾ ਸਮਾਂ ਜਿਹੜਾ ਅਸੀਂ ਦੇਖਦੇ ਹਾਂ ਕਿ ਗਰੀਬੀ ਨੂੰ ਖਤਮ ਕਰਨ ਦੇ ਲਈ, ਸੁੱਖ ਪਾਉਣ ਦੇ ਲਈ, ਆਪਣੀਆਂ ਸੁੱਖ ਸਾਧਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਉਣ ਦੇ ਲਈ ਅਸੀਂ ਬਹੁਤ ਸਾਰਿਆਂ ਰਾਹਾਂ ਵਿੱਚੋਂ ਲੰਘੇ ਹਾਂ। ਕੋਈ ਅੱਜ ਫੋਰਨ ਚਲਾ ਗਿਆ, ਕੋਈ ਕਿਸੇ ਕੰਮ ਨੂੰ ਲੱਗ ਗਿਆ, ਕੋਈ ਕਿਸੇ ਕੰਮ ਨੂੰ ਲੱਗ ਗਿਆ। ਫੋਰਨ 'ਚ ਜਾ ਕੇ ਪੈਸਾ ਕਮਾ ਲਿਆ, ਘਰ ਬਣਾ ਲਏ, ਜਾਂ ਕੋਈ ਕੰਮ ਕਾਰ ਕਰਕੇ ਪੈਸਾ ਕਮਾ ਲਿਆ, ਘਰ ਬਣਾ ਲਏ, ਜ਼ਮੀਨ ਜਾਇਦਾਦਾਂ ਬਣਾ ਲਈਆਂ, ਪਰ ਸਾਨੂੰ ਸੁੱਖ ਦੀ ਪ੍ਰਾਪਤੀ ਫਿਰ ਵੀ ਨਹੀਂ ਹੋਈ। ਜ਼ਿੰਦਗੀ ਵਿੱਚ ਸੁੱਖ ਪਾਉਣ ਦੇ ਲਈ ਬਹੁਤ ਕੁਝ ਕਰਦੇ ਹਾਂ ਅਸੀਂ, ਬਹੁਤ ਸਾਰੀਆਂ ਘਾਲਣਾਂ ਘਾਲਦੇ ਹਾਂ। ਹਰ ਇੱਕ ਇਨਸਾਨ ਦਾ ਇੱਕ ਆਪਣਾ ਤਜਰਬਾ ਹੁੰਦਾ ਹੈ, ਇੱਕ ਆਪਣਾ ਐਕਸਪੀਰੀਅੰਸ ਹੁੰਦਾ ਹੈ, ਆਪਣੇ ਤਰੀਕੇ ਨਾਲ, ਤੌਰ ਤਰੀਕਿਆਂ ਨਾਲ, ਕਿਸੇ ਨਾ ਕਿਸੇ ਸਾਧਨ ਰਾਹੀਂ ਸੁੱਖ ਪਾਉਂਦਾ। ਪਰ ਜੇ ਉੱਥੇ ਹੀ ਗੱਲ ਕਰੀਏ ਅੱਜ ਦੇ ਸਮੇਂ ਦੀ, ਪਹਿਲਾਂ ਸਾਡਿਆਂ ਸਾਡਿਆਂ ਬਜ਼ੁਰਗਾਂ ਨੂੰ ਇਹ ਸੀ ਕਿ ਸਾਡੇ ਘਰ ਦੀ ਗਰੀਬੀ ਚੱਕੀ ਜਾਏਗੀ, ਸਾਡਾ ਸਾਰਾ ਕੁਝ ਸੈੱਟ ਹੋ ਜਾਏਗਾ, ਖਾਣ ਪੀਣ ਦੇ ਸਹੂਲਤਾਂ ਹੋ ਜਾਣਗੀਆਂ, ਆਉਣ ਜਾਣ ਦੀਆਂ ਸਹੂਲਤਾਂ ਹੋ ਜਾਣਗੀਆਂ। ਪਰ ਅੱਜ ਇਹ ਸਾਰਾ ਕੁਛ ਹਾਸਲ ਕਰਨ ਤੋਂ ਬਾਅਦ ਵੀ ਸਾਡੀ ਜ਼ਿੰਦਗੀ ਵਿੱਚ ਸੁੱਖ ਸਹੂਲਤਾਂ ਦਾ ਫਿਰ ਵੀ ਕੋਈ ਮਤਲਬ ਹੈਗਾ ਨਹੀਂ ਹੈ ਕਿ ਸੁੱਖ ਸਹੂਲਤਾਂ ਸਾਡੀ ਜ਼ਿੰਦਗੀ ਵਿੱਚ ਹੋਣ। ਸੁਖੀ ਨਹੀਂ ਹਾਂ ਅਸੀਂ, ਮੈਂਟਲੀ ਸੁਖੀ ਨਹੀਂ ਹਾਂ, ਫਿਜ਼ੀਕਲੀ ਸੁਖੀ ਨਹੀਂ ਹਾਂ। ਕੋਈ ਕਿਸੇ ਤਰ੍ਹਾਂ ਨਾਲ ਦੁੱਖ ਪਾ ਰਿਹਾ, ਕੋਈ ਕਿਸੇ ਤਰ੍ਹਾਂ ਨਾਲ। ਫਿਰ ਵੀ ਅਸੀਂ ਸੈਟਿਸਫਾਈਡ ਨਹੀਂ ਹਾਂ ਕਿ ਸਾਡੀ ਜ਼ਿੰਦਗੀ ਸਹੀ ਤਰੀਕੇ ਨਾਲ ਚੱਲਦੀ ਪਈ ਹੈ। ਸਭ ਕੁਛ ਹਾਸਲ ਕਰਨ ਤੋਂ ਬਾਅਦ ਵੀ ਜ਼ਿੰਦਗੀ ਵਿੱਚ ਜੇ ਧੱਕੇ ਹੀ ਹੋਣ, ਫਿਰ satisfaction ਵੀ ਨਹੀਂ ਆਉਂਦੀ, ਸੁੱਖ ਵੀ ਨਹੀਂ ਆਉਂਦੇ। ਉਸੇ ਤਰ੍ਹਾਂ ਹੀ ਜੇ ਅਸੀਂ ਸਾਰਾ ਕੁਛ ਅੱਜ ਸਮੇਂ ਦੇ ਅੱਜ ਦੇ ਸਮੇਂ ਵਿੱਚ ਪਾ ਤਾਂ ਲਿਆ, ਪੈਸਾ ਵੀ ਹੋ ਗਿਆ, ਘਰ ਬਾਰ, ਜ਼ਮੀਨ ਜਾਇਦਾਦ ਸਭ ਕੁਛ ਹੋਇਆ ਸਾਡੇ ਕੋਲ, ਪਰ ਫਿਰ ਵੀ ਅਸੀਂ ਇਹ ਚੀਜ਼ਾਂ ਦੇਖਦੇ ਹਾਂ ਕਿ ਅੱਜ ਪੈਸਾ ਸਾਂਭਣ ਦੇ ਲਈ, ਘਰ ਪਰਿਵਾਰ ਸਾਂਭਣ ਦੇ ਲਈ ਬਹੁਤ ਸਾਰੀਆਂ ਚੀਜ਼ਾਂ ਦਾ ਅਸੀਂ ਅਸੀਂ ਇਹ ਚੀਜ਼ ਸੋਚ ਕੇ ਦੁਖੀ ਹੋ ਜਾਂਦੇ ਹਾਂ ਕਿ ਸਾਂਭਣਾ ਕਿੱਥੇ ਕਿੰਨੇ ਹੈ, ਕਿਸ ਤਰ੍ਹਾਂ ਸਾਂਭਣਾ ਹੈ, ਕੀ ਕਰਨਾ ਇਸ ਚੀਜ਼ ਨਾਲ। ਬਹੁਤ ਸਾਰੀਆਂ ਟੈਨਸ਼ਨਾਂ ਪਾਲ ਲੈਂਦੇ ਹਾਂ ਇਹਨਾਂ ਚੀਜ਼ਾਂ ਦਾ। ਸੋ ਸੁੱਖ ਤਾਂ ਸਾਨੂੰ ਫਿਰ ਵੀ ਪ੍ਰਾਪਤ ਨਹੀਂ ਹੋਇਆ।
ਜਦ ਕਿ ਸਾਡੇ ਬਜ਼ੁਰਗ ਬਹੁਤ ਸਾਰੇ ਸੁਖੀ ਸੀਗੇ, ਜਦ ਕਿ ਉਹ ਸੰਤਾਲੀ ਦਾ ਵੇਲਾ ਵੀ ਹੰਢਾ ਚੁੱਕੇ ਸੀ, ਸਭ ਕੁਝ ਹੰਢਾ ਚੁੱਕੇ ਸੀ, ਫਿਰ ਵੀ ਉਹ ਸੁੱਖ ਦੀ ਕੋਈ ਜ਼ਿੰਦਗੀ ਜੀਆ ਕਰਦੇ ਸੀ। ਅੱਜ ਦੇ ਸਮੇਂ ਦੇ ਵਿੱਚ ਕੋਈ ਸੁੱਖ ਨਹੀਂ ਹੈਗਾ। ਅਤੇ ਸੁੱਖ ਕਿੱਥੋਂ ਮਿਲੇਗਾ? ਕਿਉਂਕਿ ਅਸੀਂ ਇੱਕ ਤੋਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਵਿਛੜ ਗਏ ਹਾਂ, ਟੁੱਟ ਚੁੱਕੇ ਹਾਂ। ਇਸ ਕਰਕੇ ਸਾਨੂੰ ਸਾਰਿਆਂ ਤੋਂ ਜ਼ਿਆਦਾ ਦੁਖੀ ਹੋਣਾ ਪੈਂਦਾ। ਟੁੱਟਣਾ ਉਸ ਅਕਾਲ ਪੁਰਖ ਤੋਂ ਸਾਨੂੰ ਕਿਤੇ ਨਾ ਕਿਤੇ ਮਾਰਦਾ। ਸੁੱਖ ਸਹੂਲਤਾਂ ਪਾ ਤਾਂ ਲਈਆਂ, ਸਭ ਕੁਛ ਹਾਸਲ ਹੋਣ ਤੋਂ ਬਾਅਦ ਵੀ ਸਾਡੀਆਂ ਜ਼ਿੰਦਗੀਆਂ ਸਿਰਫ ਇੱਥੇ ਆਣ ਕੇ ਟਿਕ ਗਈਆਂ ਕਿ ਅਸੀਂ ਸੁਖੀ ਨਹੀਂ ਹਾਂ। ਕੋਈ ਸਰੀਰ ਪੱਖੋਂ, ਕੋਈ ਕੰਮ ਪੱਖੋਂ, ਕੋਈ ਕਿਸੇ ਚੀਜ਼ ਪੱਖੋਂ, ਕੋਈ ਕਿਸੇ ਚੀਜ਼ ਪੱਖੋਂ। ਸੁੱਖ ਹੋਣ ਸੁਖੀ ਹੋਣ ਦੇ ਲਈ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ ਜਾਵੇ, ਕਿਰਤ ਕਰਮ ਕੀਤਾ ਜਾਵੇ। ਕਿਰਤ ਕਰਮ ਕਰਨ ਤੋਂ ਬਾਅਦ ਵੀ ਜੇ ਕੋਈ ਦੁੱਖ ਆਉਂਦਾ ਹੈ ਤਾਂ ਅਕਾਲ ਪੁਰਖ ਵਾਹਿਗੁਰੂ ਕਹਿੰਦੇ ਨੇ ਉਸ ਨੂੰ ਖੁਸ਼ੀ-ਖੁਸ਼ੀ ਹੰਢਾਇਆ ਕਰ ਅਤੇ ਤੇਰਾ ਦੁੱਖ ਜਿਹੜਾ ਹੈ ਉਹ ਕੱਟਿਆ ਜਾਏਗਾ, ਤੂੰ ਸੁੱਖ ਸੁਖੀ ਰਹਿ ਕੇ ਜ਼ਿੰਦਗੀ ਕੱਟੇਗਾ। ਤੈਨੂੰ ਉਹ ਦੁੱਖ ਵਿੱਚ ਵੀ ਸੁੱਖ ਨਜ਼ਰੀ ਆਏ ਆਉਣਗੇ ਕਿ ਮੈਂ ਸੁਖੀ ਹਾਂ, ਮੈਨੂੰ ਅਕਾਲ ਪੁਰਖ ਵਾਹਿਗੁਰੂ ਨੇ ਸੁਖੀ ਕੀਤਾ। ਸੋ ਅਸੀਂ ਟੈਨਸ਼ਨਾਂ 'ਚ ਮਾਰੇ, ਕਈ ਚੀਜ਼ਾਂ ਦੇ ਮਾਰੇ ਹੋਏ ਆਪਣਿਆਂ ਰਾਹਾਂ ਤੋਂ ਭਟਕੇ ਫਿਰਦੇ ਹਾਂ। ਸਾਨੂੰ ਇਹੀ ਗੱਲਾਂ ਨਹੀਂ ਪਤਾ ਲੱਗ ਰਹੀਆਂ ਕਿ ਅਸੀਂ ਜ਼ਿੰਦਗੀ ਵਿੱਚ ਕਿਹੜਿਆਂ ਮੁਕਾਮ 'ਤੇ ਜਾ ਰਹੇ ਹਾਂ, ਕਿਹੜੀਆਂ ਚੀਜ਼ਾਂ ਨੂੰ ਛੱਡਦੇ ਜਾ ਰਹੇ ਹਾਂ। ਬਿਨਾਂ ਮਤਲਬ ਦੀਆਂ ਟੈਨਸ਼ਨਾਂ, ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਪਾਲੀਆਂ ਹੋਈਆਂ ਨੇ। ਸੋ ਸਾਰਿਆਂ ਨੂੰ ਇੱਕ ਚੀਜ਼ ਕਹਾਂਗਾ ਕਿ ਸੁੱਖ ਤੇਰਾ ਦਿੱਤਾ ਲਈਏ ਦਾ ਮਤਲਬ ਕਿ ਅਕਾਲ ਪੁਰਖ ਹੀ ਸੁਖੀ ਕਰਨ ਵਾਲਾ ਹੈ, ਉਸ ਨੂੰ ਹੀ ਮੰਨੋ। ਇੱਕ ਅਕਾਲ ਪੁਰਖ ਹੈ ਜਿਸ ਨੂੰ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਓੰਕਾਰ ਦੇ ਨਾਲ ਸਾਨੂੰ ਡਿਫਾਈਨ ਕਰਕੇ ਦੱਸਿਆ, ਸਾਨੂੰ ਐਕਸਪਲੇਨ ਦਿੱਤੀ, ਐਕਸਪਲੇਨੇਸ਼ਨ ਪੂਰੀ ਦਿੱਤੀ ਹੋਈ ਹੈ। ਫਿਰ ਵੀ ਅਸੀਂ ਜੇ ਸੁਖੀ ਨਹੀਂ ਤਾਂ ਫਿਰ ਇਹ ਸਾਡੀਆਂ ਗਲਤੀਆਂ ਆਪਣੀਆਂ ਹੀ ਸਾਡੇ ਅੱਗੇ ਆਉਂਦੀਆਂ ਨੇ, ਕਿਸੇ ਦੀ ਕੋਈ ਗਲਤੀ ਨਹੀਂ ਇਸ ਵਿੱਚ। ਸੋ ਇੰਨੀ ਕੁ ਗੱਲ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਧੰਨਵਾਦ ਜੀ।